ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਤਰਨਤਾਰਨ ਪੁਲਿਸ ਵੱਲੋਂ ਲੋੜੀਂਦਾ ਗੈਂਗਸਟਰ ਕੀਤਾ ਗਿਆ ਗ੍ਰਿਫਤਾਰ। ਅੰਮ੍ਰਿਤਸਰ ਪੁਲਿਸ ਵੱਲੋਂ ਦਰਬਾਰ ਸਾਹਿਬ ਦੇ ਨੇੜੇ ਹੋਟਲਾਂ ਦੀ ਕੀਤੀ ਗਈ ਚੈਕਿੰਗ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਇਮਾਰਤ ਨੂੰ ਰੰਗ ਰੋਗਨ ਕਰਨ ਦੀ ਕਾਰ ਸੇਵਾ ਕੀਤੀ ਗਈ ਸ਼ੁਰੂ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਜ਼ਿਲ੍ਹਾ ਤਰਨਤਾਰਨ ਪੁਲਿਸ ਵੱਲੋਂ ਡੋਟੀਆ ਬੈਂਕ ਡਕੈਤੀ ਵਿੱਚ ਲੋੜੀਂਦੇ ਗੈਂਗਸਟਰ ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ ਅਤੇ ਉਸਦੇ ਇੱਕ ਸਾਥੀ ਪਰਮਿੰਦਰਦੀਪ ਸਿੰਘ ਉਰਫ ਪ੍ਰਿੰਸ ਨੂੰ ਪੁਲਿਸ ਇਨਕਾਊਂਟਰ ਦੌਰਾਨ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਪਾਸੋਂ ਇੱਕ ਪਿਸਟਲ 30 ਬੋਰ, ਇੱਕ ਪਿਸਟਲ 32 ਬੋਰ ਸਮੇਤ ਤਿੰਨ ਜ਼ਿੰਦਾ ਰੌਂਦ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਹ ਜਾਣਕਾਰੀ ਐਸਐਸਪੀ ਅਸ਼ਵਨੀ ਕਪੂਰ ਵੱਲੋਂ ਦਿੱਤੀ ਗਈ।
ਸਾਡੇ ਕੋਲ ਚਰਨਜੀਤ ਏਲੀਅਸ ਜਿਹੜਾ ਰਾਜੂ ਸ਼ੂਟਰ ਸੀਗਾ, ਇਹਦੇ 8-9 ਮੁਕੱਦਮੇ, ਟੋਟਲ 8 ਪਹਿਲੇ ਸੀਗੇ, ਨੌਵਾਂ ਇੱਕ ਟੋਟੀਆਂ ਜਿਹੜਾ ਬੈਂਕ ਡਕੈਤੀ ਕਰਨ ਆਏ ਸੀਗੇ। ਤਾਂ ਉੱਥੇ ਜਦੋਂ ਬੈਂਕ ਡਕੈਤੀ ਤੇ ਪੀਸੀਆਰ ਦੀ ਗੱਡੀ ਪਹੁੰਚ ਜਾਂਦੀ ਹੈ ਤਾਂ ਇਹ ਅਸਫਲ ਹੋ ਜਾਂਦੀ ਡਕੈਤੀ, ਪਰ ਜਾਂਦੇ ਹੋਏ ਰਾਜੂ ਸ਼ੂਟਰ ਨੇ ਫਾਇਰ ਕੀਤਾ ਸੀ ਤੇ ਜਿਹਦੇ 'ਚ ਏਐਸਆਈ ਬਲਵਿੰਦਰ ਸਿੰਘ ਕਾਫੀ ਇੰਜਰਡ ਹੋ ਗਿਆ ਸੀਗਾ ਔਰ ਦੋ ਤਿੰਨ ਸਰਜਰੀਜ਼ ਹੋਈਆਂ ਉਹਨਾਂ ਦੀਆਂ। ਉਦੋਂ ਤੋਂ ਹੀ ਅਸੀਂ ਇਹਦੇ ਪਿੱਛੇ ਚੜ੍ਹੇ ਹੋਏ ਸੀਗੇ। ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਪੁਖਤਾ ਕਿ ਇਹ ਝਬਾਲ ਦੀ ਏਰੀਏ 'ਚ ਕਿਸੇ ਕੋਈ ਜਾਂ ਤਾਂ ਪਨਾਹ ਲੈਣ ਆਊਗਾ ਜਾਂ ਕੋਈ ਉੱਧਰ ਨੂੰ ਕੰਮ ਸੀਗਾ। ਉੱਥੇ ਜਿਹੜੀ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕੀਤੀ ਗਈ ਸੀਗੀ, ਸੀਆਈਏ ਟੀਮ ਜਿਹੜੀ ਸੀਗੀ ਉਹਨੂੰ ਇਹ ਉਹਦੇ ਨਾਲ ਟਾਕਰਾ ਹੋ ਗਿਆ। ਉੱਥੇ ਇਹਨੇ ਜਿਹੜਾ ਪਿਸਟਲ ਦੋ ਸੀਗੇ ਇਹਦੇ ਕੋਲ, ਇਹਨੇ ਬਰਸਟ ਮਾਰਿਆ, ਉਹਦੇ 'ਤੇ ਗੱਡੀ ਤੇ ਉਹਨਾਂ ਦੇ ਫਾਇਰ ਲੱਗੇ। ਉਹਨਾਂ ਨੇ ਜਵਾਬੀ ਜਦੋਂ ਫਾਇਰਿੰਗ ਕੀਤੀ ਤੇ ਇਹਦੇ ਦੋ ਗਨ ਸ਼ਾਟ ਲੱਗੇ ਔਰ ਇਹਨੂੰ ਐਪਰੀਹੈਂਡ ਕਰ ਲਿਆ ਤੇ ਨਾਲ ਇਹਦੇ ਦੂਜਾ ਮੁੰਡਾ ਸੀਗਾ ਜਿਹੜਾ ਤੁਹਾਡੇ ਕੋਲ ਪੇਸ਼ ਹੈ, ਪਿੱਛੇ ਖੜ੍ਹਾ ਇਹ ਸੀ। ਇੱਕ ਤਾਂ ਬਰਸਟ ਉਹਨੇ ਮਾਰਿਆ ਸੀ ਜੀ, 5 ਤੋਂ 6, ਪੰਜ ਸ਼ਾਇਦ ਰਾਊਂਡ ਜਾਂ 6 ਰਾਊਂਡ ਉੱਧਰੋਂ ਫਾਇਰ ਹੋਏ ਸੀਗੇ। ਤਾਂ ਇਹ ਦੋ ਪਿਸਟਲ ਸੀਗੇ ਉਹਦੇ ਕੋਲ, ਇੱਕ ਉਹਨੇ ਕੱਢ ਕੇ ਚਲਾਇਆ ਸੀਗਾ ਤੇ ਪੁਲਿਸ ਵੱਲੋਂ 10 ਤੋਂ 12 ਦੇ ਕਰੀਬ ਫਾਇਰ ਹੋਏ। ਮੁਲਾਜ਼ਮ ਸਾਰੇ ਬਚ ਗਏ, ਗੱਡੀ ਤੇ ਲੱਗਿਆ। ਪਹਿਲੇ ਜੀ ਲੁੱਟਾਂ ਖੋਹਾਂ ਦੇ, ਲੜਾਈ ਝਗੜੇ ਦੇ ਤੇ ਡਕੈਤੀ ਦੇ 8 ਪਰਚੇ ਪਹਿਲੇ ਆ ਤੇ ਨੌਵਾਂ ਇਹ ਜਿਹੜਾ ਟੋਟੀਆਂ ਵਾਲਾ ਸੀਗਾ। ਤੇ ਵੈਸੇ ਵੀ ਇਹ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀਗਾ। ਮੈਂ ਆਪਣੇ ਵੈਪਨਸ ਸ਼ੋਅ ਕਰਕੇ ਇੰਸਟਾ ਤੇ ਸੋਸ਼ਲ ਮੀਡੀਆ ਤੇ ਫੋਟੋ ਪਾਉਂਦਾ ਸੀਗਾ। ਰਾਜੂ ਸ਼ੂਟਰ ਦੇ ਨਾਂ ਤੋਂ ਆਪਣੇ ਆਪ ਨੂੰ ਇਹ ਪਪੂਲਰਾਈਜ਼ ਕਰ ਰਿਹਾ ਸੀਗਾ। ਕਦੀ ਐਮੂਨੀਸ਼ਨ ਦੇ ਨਾਲ ਆਪਦਾ ਨਾਮ ਲਿਖ ਦਿੰਦਾ ਸੀ ਰਾਜੂ ਸ਼ੂਟਰ, ਆਪਣੇ ਆਪ ਨੂੰ ਵੱਡਾ ਗੈਂਗਸਟਰ ਸ਼ੋਅ ਕਰਨ ਦੀ ਕੋਸ਼ਿਸ਼ ਕਰਦਾ। ਨਹੀਂ ਤਾਂ ਜਦੋਂ ਉੱਥੋਂ ਲੁੱਟਣ ਗਏ ਸੀ ਉਦੋਂ ਤਾਂ ਚਾਰ ਜਣੇ ਸੀਗੇ ਤੇ ਬਾਕੀ ਹਜੇ ਇਨਵੈਸਟੀਗੇਸ਼ਨ ਕਰ ਰਹੇ। ਦੋ ਤਾਂ ਇਹ ਮੌਕੇ 'ਤੇ ਅਸੀਂ ਫੜੇ ਹੀ, ਤੇ ਬਾਕੀ ਜਿਹੜੇ ਇਹਦੇ ਸਾਥੀ ਸੀਗੇ ਹੁਣ ਜਦੋਂ ਉੱਥੋਂ ਆਉਂਦਾ ਉਸ ਤੋਂ ਬਾਅਦ ਇੰਟਰੋਗੇਸ਼ਨ ਤੋਂ ਪਤਾ ਲੱਗਿਆ। ਹਜੇ ਤਾਂ ਜੇਰੇ ਇਲਾਜ ਹੈ ਜੀ, ਪੇਸ਼ ਹੀ ਨਹੀਂ ਕਰ ਸਕੇ, ਤਾਂ ਜਦੋਂ ਪੇਸ਼ ਕਰਦੇ ਆ ਉਦੋਂ ਦੱਸ।
Amritsar ਪੁਲਿਸ ਵੱਲੋਂ ਦਰਬਾਰ ਸਾਹਿਬ ਦੇ ਨੇੜੇ ਹੋਟਲਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਹੋਟਲਾਂ ਦੀ ਚੈਕਿੰਗ ਕੀਤੀ ਗਈ ਹੈ ਅਤੇ ਹੋਟਲ ਵਾਲਿਆਂ ਨੂੰ ਇਹ ਹਿਦਾਇਤ ਦਿੱਤੀਆਂ ਗਈਆਂ ਹਨ ਕਿ ਉਹਨਾਂ ਨੂੰ ਅਗਰ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਹੈ ਤਾਂ ਉਹ ਤੁਰੰਤ ਪੁਲਿਸ ਨੂੰ ਸੂਚਿਤ ਕਰਨ।
ਇਹ ਵੈਸੇ ਤੇ ਰੂਟੀਨ ਦੀ ਚੈਕਿੰਗ ਆ। ਅਸੀਂ ਆਮ ਤੌਰ ਤੇ ਜਿਹੜੇ ਦਰਬਾਰ ਸਾਹਿਬ ਦੇ ਆਸ-ਪਾਸ ਦੇ ਹੋਟਲ ਜਿਹੜੇ ਆ, ਇਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਆ, ਤਾਂ ਜੋ ਹੋਟਲਾਂ ਵਿੱਚ ਕੋਈ ਸਮਾਜ ਵਿਰੋਧੀ ਅਨਸਰ ਜਾਂ ਕ੍ਰਿਮੀਨਲ ਜਿਹੜੇ ਪੁਰਾਣੇ ਕੋਈ ਇੱਥੇ ਪਨਾਹ ਲੈ ਕੇ ਸ਼ਹਿਰ ਵਿੱਚ ਕੋਈ ਵਾਰਦਾਤ ਨਾ ਕਰ ਸਕਣ, ਕਿਉਂਕਿ ਇਹ ਨਵਾਂ ਸਾਲ ਵੀ ਆ ਰਿਹਾ ਵਾ ਤੇ ਟੂਰਿਸਟ ਵੀ ਬਹੁਤ ਜਿਹੜੇ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਆ ਰਹੇ ਨੇ, ਸ਼ਹੀਦਾਂ ਸਾਹਿਬ ਆ ਰਹੇ, ਜਲਿਆਂਵਾਲਾ ਬਾਗ ਆ ਰਹੇ ਨੇ। ਇਸ ਕਰਕੇ ਟੂਰਿਸਟ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਅਤੇ ਸ਼ਹਿਰ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਜਿਹੜਾ ਵਾ ਇਹ ਸਾਡੀ ਰੂਟੀਨ ਦੀ ਚੈਕਿੰਗ ਆ। ਅਸੀਂ 2-3 ਦਿਨ ਬਾਅਦ ਜਿਹੜਾ ਹੋਟਲ ਦੀ ਚੈਕਿੰਗ ਅਕਸਰ ਕਰਦੇ ਰਹਿੰਦੇ ਹਾਂ ਤੇ ਕੋਈ ਕ੍ਰਿਮੀਨਲ ਵਿਅਕਤੀ ਕੋਈ ਇੱਥੇ ਪਨਾਹ ਨਾ ਲੈ ਸਕੇ ਹੋਟਲਾਂ 'ਚ। ਹੋਟਲਾਂ ਵਾਲਿਆਂ ਨੂੰ ਅਸੀਂ ਪਹਿਲਾਂ ਵੀ ਇਹਨਾਂ ਦੀ ਸਮੇਂ-ਸਮੇਂ ਤੇ ਮੀਟਿੰਗਾਂ ਕਰਦੇ ਰਹਿੰਦੇ ਹਾਂ। ਹੁਣ ਵੀ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਆ ਕਿ ਹੋਟਲ ਵਿੱਚ ਜਿਹੜਾ ਵੀ ਗੈਸਟ ਠਹਿਰਦਾ ਵਾ, ਉਹਦੀ ਪ੍ਰੋਪਰ ਰਜਿਸਟਰ ਵਿੱਚ ਐਂਟਰੀ ਕਰਨ, ਉਹਦਾ ਆਈਡੀ ਪ੍ਰੂਫ ਲੈਣ ਅਤੇ ਜੇਕਰ ਕੋਈ ਸ਼ੱਕੀ ਹੈ, ਸ਼ੱਕ ਪੈਂਦਾ ਕਿਸੇ ਤੇ, ਤਾਂ ਤੁਰੰਤ ਜਿਹੜਾ ਲੋਕਲ ਪੁਲਿਸ ਨੂੰ ਇਹਦੀ ਇਤਲਾਹ ਦੇਣ ਅਤੇ ਆਪਣਾ ਰਿਕਾਰਡ ਮੇਨਟੇਨ ਰੱਖਣਗੇ। ਅਜੇ ਚੈਕਿੰਗ ਚੱਲ ਰਹੀ ਆ। ਚੈਕਿੰਗ ਦੌਰਾਨ ਜੇ ਕੋਈ ਇਤਰਾਜ਼ਯੋਗ ਚੀਜ਼ ਮਿਲੀ ਜਾਂ ਕੋਈ ਜਿਹੜਾ ਕ੍ਰਿਮੀਨਲ ਵਿਅਕਤੀ ਕੋਈ ਫੜਿਆ ਗਿਆ ਤਾਂ ਉਸਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਏਗੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਅਪੀਲ ਕਰਦੇ ਵੀ ਪੁਲਿਸ ਉਹਨਾਂ ਦੀ ਸੁਰੱਖਿਆ ਲਈ 24 ਘੰਟੇ ਦਿਨ ਰਾਤ ਪਹਿਰਾ ਦੇ ਰਹੀ ਹੈ। ਉਹ ਨਿਸ਼ਚਿੰਤ ਹੋ ਕੇ ਆਪਣੇ ਸ਼ਹਿਰ ਵਿੱਚ ਖਰੀਦੋ ਫਰੋਖਤ ਕਰਨ। ਟੂਰਿਸਟ ਜਿਹੜੇ ਆ ਰਹੇ, ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਪੁਲਿਸ ਉਹਨਾਂ ਦੇ ਨਾਲ ਹੈ। ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਉਹਨਾਂ ਨੂੰ ਨਜ਼ਰ ਆਉਂਦੀ ਹੈ ਤੇ ਤੁਰੰਤ ਉਸ ਦੀ ਇਤਲਾਹ ਕੰਟਰੋਲ ਰੂਮ ਤੇ ਦੇਣ ਜੀ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਜਨਵਰੀ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਚਾਟੀਵਿੰਡ ਚੌਂਕ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਹੀ ਕਾਰ ਸੇਵਾ ਪੁਰੀ ਵਾਲਿਆਂ ਵੱਲੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਰੰਗ ਰੋਗਨ ਕਰਨ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ। ਇਸ ਮੌਕੇ ਬਾਬਾ ਕਸ਼ਮੀਰ ਸਿੰਘ ਪੁਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਪੁਰੀ ਵਾਲੇ, ਮੈਂਬਰ ਬਾਬਾ ਸਿੰਘ ਗੁਮਾਨਪੁਰਾ, ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਰੰਗ ਰੋਗਨ ਦੀ ਸੇਵਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ। ਇਹ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਆ, ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਵਾ ਉਹ 27 ਜਨਵਰੀ ਨੂੰ ਆ ਰਿਹਾ ਵਾ ਤੇ ਉਸ ਦਿਹਾੜੇ ਨੂੰ ਸਨਮੁਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੀ ਜਿੰਨੀ ਵੀ ਇਮਾਰਤ ਹੈ ਸਾਰੀ ਨੂੰ ਰੰਗ ਰੋਗਨ ਕਰਨ ਵਾਸਤੇ, ਇਮਾਰਤ ਦੀ ਖੂਬਸੂਰਤੀ ਵਾਸਤੇ ਜਿਹੜਾ ਵਾ ਇਹ ਸੇਵਾ ਸ਼ੁਰੂ ਕੀਤੀ ਗਈ ਆ। ਤੇ ਇਹ ਸੇਵਾ ਜਿਹੜੀ ਆ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ 27 ਜਨਵਰੀ ਦਾ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸੇਵਾ ਸੰਪੂਰਨ ਹੋ ਜਾਏਗੀ ਤੇ ਮੁਕੰਮਲ ਹੋ ਜਾਏਗੀ।
ਸੰਗਤਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਬਾਬਾ ਜੀ?
ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਆਓ ਬਾਬਾ ਜੀ ਦੇ ਦਰ ਤੇ ਮੱਥਾ ਟੇਕੋ, ਹਾਜ਼ਰੀ ਭਰੋ, ਦਰਸ਼ਨ ਦਿਦਾਰੇ ਕਰੋ ਤੇ ਜੋ ਸੇਵਾਵਾਂ ਚੱਲਦੀਆਂ ਨੇ ਉਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਸਫਲ ਕਰੋ ਆਪਣਾ। ਬਾਬਾ ਜੀ ਦੇ ਪਾਵਨ ਸਥਾਨ ਤੇ ਦੇਸ਼ ਦੇਸ਼ਾਂਤਰਾਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਆਉਂਦੀਆਂ ਨੇ। ਤਕਰੀਬਨ ਜਿੰਨੀ ਸੰਗਤ ਦਰਬਾਰ ਸਾਹਿਬ ਆਉਂਦੀ ਹੈ ਸਾਰੇ ਬਾਬਾ ਜੀ ਦੇ ਮੱਥਾ ਟੇਕਣ ਵੀ ਆਉਂਦੇ ਨੇ। ਸੰਗਤਾਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਤੋਂ ਦਾਸਾਂ ਨੂੰ ਭਾਵ ਕਿ ਕਾਰ ਸੇਵਾ ਭੂਰੀ ਵਾਲਿਆਂ ਨੂੰ ਇਹ ਸੇਵਾ ਜਿਹੜੀ ਬਖਸ਼ੀ ਹੋਈ ਆ। ਬਹੁਤ ਸਾਰੀ ਜਗ੍ਹਾ ਖਰੀਦ ਕੇ ਕੰਪਲੈਕਸ ਨੂੰ ਖੁੱਲ੍ਹਾ ਕੀਤਾ ਗਿਆ। ਬੜੀ ਵੱਡੀ ਜਿਹੜੀ ਕਾਰ ਪਾਰਕਿੰਗ ਆ ਉਹਦਾ ਨਿਰਮਾਣ ਹੋ ਰਿਹਾ। ਜਿੱਥੇ ਕਾਰ ਪਾਰਕਿੰਗ ਦੀ ਸੇਵਾ ਚੱਲ ਰਹੀ, ਨਿਰਮਾਣ ਹੋਣਾ, ਉੱਥੇ ਬਹੁਤ ਵੱਡਾ ਇੱਕ 3 ਤੋਂ 4 ਮੰਜ਼ਿਲਾ ਲੰਗਰ ਹਾਲ ਦੀ ਵੀ ਇਮਾਰਤ ਬਣਨੀ ਆ ਤੇ ਉਹ ਬਾਬਾ ਜੀ ਦੇ ਪਿਛਲੀ ਸਾਈਡ ਤੇ ਉੱਤੇ ਜਿਹੜਾ ਸਾਰਾ ਪ੍ਰੋਜੈਕਟ ਹੈ ਸੇਵਾ ਦਾ, ਉਹਦੀ ਸੇਵਾ ਜਿਹੜੀ ਆ ਉਹ ਬੜੇ ਜ਼ੋਰਾਂ ਨਾਲ ਚੱਲ ਰਹੀ ਹੈ। ਰੰਗ ਰੋਗਨ ਦੀ ਤੇ ਹਫ਼ਤੇ 10 ਦਿਨਾਂ ਦੇ ਵਿੱਚ ਹੀ ਜਿਹੜੀ ਹੈ ਸੰਪੂਰਨ ਹੋ ਜਾਏਗੀ, ਇਹਨੂੰ ਬਹੁਤਾ ਟਾਈਮ ਨਹੀਂ ਲੱਗੇਗਾ।
ਸੰਗਤਾਂ ਨੂੰ ਕੋਈ ਅਪੀਲ ਉਹਨਾਂ ਵਾਸਤੇ, ਸੰਗਤਾਂ ਨੂੰ ਕੋਈ ਕਹਿਣਾ?
ਸੰਗਤਾਂ ਨੂੰ ਇਹੋ ਬੇਨਤੀ ਕਰਦਾ ਕਿ ਇੱਥੇ ਮਟੀਰੀਅਲ ਦੀ ਲੋੜ ਹੈ, ਸਾਨੂੰ ਪੈਸਾ ਨਾ ਦਿਓ ਲਿਆ ਕੇ। ਜੇ ਰੰਗ ਰੋਗਨ ਸ਼ੁਰੂ ਹੋਇਆ ਤੇ ਰੰਗ ਰੋਗਨ ਲਿਆ ਕੇ ਦਿਓ, ਜੇ ਪਿੱਛੇ ਬਿਲਡਿੰਗਾਂ ਬਣ ਰਹੀਆਂ ਨੇ ਤੇ ਆਪਣਾ ਬਣਦਾ ਹਿੱਸਾ ਭਾਵੇਂ ਇੱਕ ਬੋਰੀ ਸੀਮੈਂਟ ਦੀ ਲਿਆਓ ਤੇ ਭਾਵੇਂ ਇੱਕ ਲੈਂਥ ਜਿਹੜੀ ਹੈ ਸਰੀਏ ਦੀ ਲਿਆਓ। ਅਸੀਂ ਸਾਰੇ ਸਾਈਜ਼ ਜਿਹੜੇ ਨੇ ਉਹ ਇੱਥੇ ਬੋਰਡ ਲੱਗੇ ਹੋਏ ਨੇ, ਪੜ੍ਹ ਕੇ ਵੇਖ ਕੇ ਤੇ ਸੰਗਤਾਂ ਆਪਣੇ ਆਪ ਲਿਆ ਕੇ ਸੇਵਾ ਕਰ ਸਕਦੀਆਂ ਨੇ। ਜਿਨ੍ਹਾਂ ਪ੍ਰੇਮੀਆਂ ਦੀ ਸ਼ਹੀਦਾਂ ਦੇ ਪ੍ਰਤੀ ਆਸਥਾ ਵਾ, ਉਹ ਕਮਾਈ ਨੂੰ ਸਫਲ ਕਰਨ ਵਾਸਤੇ ਇੱਥੇ ਬਣਦਾ ਮਟੀਰੀਅਲ ਯੋਗ ਲਿਆ ਕੇ ਦਿਓ ਤਾਂ ਕਿ ਇਮਾਰਤਾਂ ਦੀ ਉਸਾਰੀ ਜਿਹੜੀ ਹੈ ਛੇਤੀ ਤੋਂ ਛੇਤੀ ਮੁਕੰਮਲ ਹੋ ਸਕੇ।
ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਅੰਮ੍ਰਿਤਸਰ ਦੇ ਵੱਖ-ਵੱਖ ਥਾਣਿਆਂ ਦੇ ਪਿਛਲੇ 24 ਘੰਟਿਆਂ ਵਿੱਚ ਸਨੈਚਿੰਗ ਕੇਸ ਟਰੇਸ ਕਰਨ ਅਤੇ ਅਸਲਾ ਐਕਟ ਵਿੱਚ ਬਰਾਮਦਗੀ ਕਰਨ ਵਾਲੇ 45 ਪੁਲਿਸ ਕਰਮਚਾਰੀਆਂ ਸਮੇਤ ਮੁੱਖ ਅਫਸਰ ਥਾਣਾ ਦੀ ਹੌਸਲਾ ਅਫਜ਼ਾਈ ਲਈ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦਰਜਾ ਪਹਿਲਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ DCP Harpreet Singh Mander, ADCP Parvinder Kaur, ADCP city 1 doctor Mehtab Singh, ADCP city 2 Prabhjot Singh Virk ਵੀ ਹਾਜ਼ਰ ਸਨ। ਮਾਤਾ ਖੀਵੀ ਜੀ ਸੇਵਾ ਸੁਸਾਇਟੀ ਵੱਲੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਥਾਨਕ ਭੰਡਾਰੀ ਪੁਲ ਤੋਂ ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਬੁਰਜ ਤੱਕ ਲਸਾਨੀ ਸ਼ਹੀਦੀ ਮਾਰਚ ਕੱਢਿਆ ਗਿਆ। ਹਰਮੀਤ ਸਿੰਘ ਸਲੂਜਾ ਦੇ ਪ੍ਰਬੰਧਾਂ ਹੇਠ ਕੱਢੇ ਇਸ ਮਾਰਚ ਵਿੱਚ ਪੰਜ ਪਿਆਰਿਆਂ ਤੇ ਨਿਹੰਗ ਸਿੰਘ ਬਾਣਿਆਂ 'ਚ ਸਜੇ ਬੱਚੇ, ਗੱਤਕਾ ਪਾਰਟੀਆਂ ਅਤੇ ਧਾਰਮਿਕ ਸਭਾ ਸੁਸਾਇਟੀਆਂ ਦੇ ਮੈਂਬਰ ਅਤੇ ਸੰਤ ਸੁਰਿੰਦਰ ਸਿੰਘ ਮਿੱਠਾ ਟਵਾਣਾ ਸਮੇਤ ਹੋਰ ਪ੍ਰਮੁੱਖ ਸ਼ਖਸੀਅਤਾਂ ਸ਼ਾਮਿਲ ਹੋਈਆਂ।
ਦਾਸ ਹਰਮੀਤ ਸਿੰਘ, ਸੈਕਟਰੀ ਮਾਤਾ ਖੀਵੀ ਜੀ ਮੈਮੋਰੀਅਲ ਟਰਸਟ। ਇਹ ਪਿਛਲੇ 7 ਸਾਲ ਤੋਂ ਲਗਾਤਾਰ ਟਰਸਟ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਸਾਹਿਬਜ਼ਾਦੇ ਦੀ ਲਸਾਨੀ ਸ਼ਹੀਦੀ ਨੂੰ ਸਮਰਪਿਤ ਇਹ ਲਸਾਨੀ ਸ਼ਹੀਦੀ ਮਾਰਚ ਕੱਢਿਆ ਜਾਂਦਾ, ਜੋ ਭੰਡਾਰੀ ਪੁਲ ਤੋਂ ਸ਼ੁਰੂ ਹੋ ਕੇ ਹਾਲ ਬਾਜ਼ਾਰ ਤੋਂ ਹੁੰਦਾ ਹੋਇਆ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਵਿਖੇ ਸਮਾਪਤ ਹੁੰਦਾ ਹੈ। ਇਹ ਸ਼ਹੀਦੀ ਮਾਰਚ ਕੱਢਣ ਦਾ ਮੰਤਵ ਇਹੀ ਹੈ ਕਿ ਜੋ ਸਾਡੀ ਨੌਜਵਾਨ ਪੀੜ੍ਹੀ ਪਤਿਤ ਪੁਣੇ ਵੱਲ ਜਾ ਰਹੀ ਹੈ, ਉਹਨਾਂ ਨੂੰ ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਸਕੇ, ਤਾਂ ਕਿ ਉਹਨਾਂ ਨੂੰ ਅਹਿਸਾਸ ਹੋਏ ਕਿ ਅਸੀਂ ਸਾਹਿਬਜ਼ਾਦਿਆਂ ਦੇ ਵਾਰਿਸ ਹਾਂ।
ਬਾਕੀ ਸਾਰਿਆਂ ਨੂੰ ਇਹ ਕਹਿੰਦੇ ਹਾਂ, ਆਪਣੇ ਗੁਰਸਿੱਖੀ ਜੀਵਨ ਚ ਆਓ ਸਾਰੇ, ਤੇ ਇਸ ਬੱਚਿਆਂ ਦੀ ਕੁਰਬਾਨੀ ਜਿਹੜੀ ਦਿੱਤੀ ਹੈ, ਸਾਡੇ ਸਾਰੇ ਧਰਮਾਂ ਲਈ ਦਿੱਤੀ ਉਹਨਾਂ ਨੇ ਕੁਰਬਾਨੀ, ਤੇ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਹੈ ਇਸ ਤੇ।
ਇਹਦਾ ਇਹੋ ਸੰਦੇਸ਼ ਹੈ ਕਿ ਸਾਡਾ ਜਿਹੜਾ ਸਿੱਖ ਇਤਿਹਾਸ ਹੈ, ਸਿੱਖ ਕੌਮ ਆ, ਇਹ ਸ਼ਹਾਦਤਾਂ ਨਾਲ ਭਰਿਆ ਹੋਇਆ ਹੈ। ਜਿੰਨੇ ਵੀ ਗੁਰੂ ਸਾਹਿਬ ਨੇ, ਸਾਰਿਆਂ ਨੇ ਧਰਮ ਦੀ ਰੱਖਿਆ ਦੇ ਹੇਤ ਹੀ ਸ਼ਹਾਦਤਾਂ ਦਿੱਤੀਆਂ ਨੇ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੀ ਆਪਣੇ ਪਿਤਾ ਜੀ, ਆਪਣੀ ਮਾਤਾ ਜੀ ਤੇ ਆਪਣੇ ਚਾਰੋਂ ਸਾਹਿਬਜ਼ਾਦੇ ਵੀ ਉਹਨਾਂ ਨੇ ਸਿੱਖ ਧਰਮ ਦੀ ਰੱਖਿਆ ਵਾਸਤੇ ਤੇ ਸਾਰੀ ਮੁਲਕ ਦੀ, ਸਾਰੇ ਰਾਸ਼ਟਰ ਦੀ ਰੱਖਿਆ ਵਾਸਤੇ ਆਪਣੀ ਸ਼ਹਾਦਤ ਦਿੱਤੀ ਹੈ।
ਪੰਜਾਬ ਸਰਕਾਰ ਵੱਲੋਂ ਪੀਜੀਆਰਐਸ ਪੋਰਟਲ ਤੇ ਲੋਕਾਂ ਵੱਲੋਂ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਕੀਤੀਆਂ ਜਨਤਕ ਸ਼ਿਕਾਇਤਾਂ ਦਾ ਨਿਪਟਾਰਾ ਮਿੱਥੇ ਸਮੇਂ ਅੰਦਰ ਕਰਨਾ ਯਕੀਨੀ ਬਣਾਇਆ ਜਾਵੇ ਅਤੇ ਜਿਨ੍ਹਾਂ ਅਧਿਕਾਰੀਆਂ ਜਾਂ ਕਰਮਚਾਰੀਆਂ ਵੱਲੋਂ ਮਿੱਥੇ ਸਮੇਂ ਅੰਦਰ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਕੀਤਾ ਜਾਵੇਗਾ, ਦੇ ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਸਹਾਇਕ ਕਮਿਸ਼ਨਰ ਵਿਵੇਕ ਮੋਦੀ ਵੱਲੋਂ ਵੱਖ-ਵੱਖ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਅੰਮ੍ਰਿਤਸਰ ਸ਼ਹਿਰ ਨੂੰ ਸੋਹਣਾ ਬਣਾਇਆ ਜਾ ਰਿਹਾ ਹੈ। ਨਗਰ ਨਿਗਮ ਅੰਮ੍ਰਿਤਸਰ ਵੱਲੋਂ ਇੱਕ ਵਧੀਆ ਉਪਰਾਲਾ ਹੈ ਅਤੇ ਸ਼ਹਿਰ ਵਾਸੀ ਇਸ ਨੂੰ ਪਸੰਦ ਕਰ ਰਹੇ ਹਨ। ਕਈ ਥਾਵਾਂ ਤੇ ਨਵੇਂ ਕੰਮ ਕੀਤੇ ਗਏ, ਪਰ ਸਾਂਭ ਸੰਭਾਲ ਨਹੀਂ ਹੋ ਸਕੀ। ਅਸੀਂ ਗੱਲ ਕਰ ਰਹੇ ਹਾਂ ਜੀਟੀ ਰੋਡ ਤੇ ਤਾਰਾਂ ਵਾਲਾ ਪੁਲ ਤੋਂ ਸ਼ਹਿਰ ਵੱਲ ਜਾਂਦੀ ਸੜਕ ਦੀ, ਜਿੱਥੇ ਫੁੱਲ ਪੌਦੇ ਲਗਾਉਣ ਵਾਸਤੇ ਗ੍ਰੇਨਾਈਟ ਪੱਥਰ ਦੇ ਵੱਡੇ ਗਮਲੇ ਬਣਾਏ ਗਏ ਹਨ, ਜੋ ਕਿ ਮਹਿਕਮੇ ਵੱਲੋਂ ਅਣਦੇਖੇ ਕੀਤੇ ਗਏ ਹਨ ਅਤੇ ਮਾੜੀ ਹਾਲਤ ਵਿੱਚ ਹਨ। ਸਮਾਰਟ ਸਿਟੀ ਪ੍ਰੋਜੈਕਟ ਤਹਿਤ ਕੀਤੇ ਹੋਏ ਕੰਮਾਂ ਦੀ ਸਾਂਭ ਸੰਭਾਲ ਵੀ ਕਰੇ, ਤਾਂ ਜੋ ਸ਼ਹਿਰ ਨੂੰ ਇੱਕ ਵਧੀਆ ਰੂਪ ਦਿੱਤਾ ਜਾ ਸਕੇ।
ਇਸ ਵੇਲੇ ਅਸੀਂ ਖੜ੍ਹੇ ਹਾਂ ਤਾਰਾਂ ਵਾਲੇ ਪੁਲ ਦੇ ਕੋਲ, ਜਿਹੜਾ ਰਸਤਾ ਸ਼ਹਿਰ ਵੱਲ ਜਾਂਦਾ ਹੈ। ਵੇਖਣ ਵਿੱਚ ਆਇਆ ਹੈ ਕਿ ਇੱਥੇ ਸਮਾਰਟ ਸਿਟੀ ਪ੍ਰੋਜੈਕਟ ਦੇ ਹੇਠ ਇਹ ਕੁਝ ਪੌਟਸ ਵਗੈਰਾ ਬਣਾਏ ਗਏ ਸੀ, ਜਿਹਦੇ ਕਿ ਗ੍ਰੇਨਾਈਟ ਲੱਗੀ ਹੋਈ ਹੈ, ਲੇਕਿਨ ਵੈਜੀਟੇਸ਼ਨ ਤੁਸੀਂ ਵੇਖ ਰਹੇ ਹੋ, ਫਲਾਵਰਸ ਨਹੀਂ ਲੇਕਿਨ ਜੰਗਲੀ ਹੈ।
ਸਮਾਰਟ ਸਿਟੀ ਪ੍ਰੋਜੈਕਟ ਦੇ ਹੇਠ ਜਿਹੜੇ ਵੀ ਕੰਮ ਹੁੰਦੇ ਪਏ ਨੇ, ਉਹ ਕੌਣ ਦੇਖਦਾ ਹੈ, ਕੌਣ ਉਹਨੂੰ ਮੇਨਟੇਨ ਕਰਦਾ ਹੈ? ਕਿਉਂਕਿ ਜੋ ਵੀ ਕੰਮ ਉਹ ਕਰਕੇ ਜਾ ਚੁੱਕੇ ਹੈ, ਉਸ ਤੋਂ ਬਾਅਦ ਉਹ ਖਰਾਬ ਹੀ ਹੋਇਆ ਹੈ। ਕੋਈ ਮੇਨਟੇਨੈਂਸ ਨਹੀਂ ਉਸ ਕੰਮ ਦੀ। ਅਸੀਂ ਕਈ ਜਗ੍ਹਾ ਰੇਲਿੰਗਸ ਦਿਖਾਈਆਂ ਕਿ ਰੇਲਿੰਗਸ ਗਾਇਬ ਹੋ ਗਈਆਂ, ਇੱਥੋਂ ਗ੍ਰੇਨਾਈਟ ਔਰ ਪੱਥਰ ਵੀ ਗਾਇਬ ਹੋ ਗਿਆ। ਵੇਖੇ ਡਿਪਾਰਟਮੈਂਟ ਇਸ ਚੀਜ਼ ਨੂੰ ਕਿ ਅਗਲਾ ਕੰਮ ਜਿਹੜਾ ਕਰਦੇ ਆ, ਉਹ ਪਿਛਲਾ ਮੇਨਟੇਨ ਹੋ ਰਿਹਾ ਹੈ, ਨਾਲ ਨਾਲ ਉਸ ਚੀਜ਼ ਨੂੰ ਵੀ ਦੇਖਦੇ ਜਾਣ। ਵਧੀਆ ਪ੍ਰੋਜੈਕਟਸ ਹੈਗੇ ਆ ਇਹਨਾਂ ਦੇ, ਸਿਟੀ ਨੂੰ ਨੀਟ ਐਂਡ ਕਲੀਨ ਕਰਦੇ ਪਏ ਆ, ਬਟ ਉਹ ਕੀ ਕਿ ਜੋ ਕੰਮ ਕਰਦੇ ਆ, ਉਹ ਕੰਮ ਇਨਕੰਪਲੀਟ ਰਹਿ ਜਾਂਦਾ ਹੈ ਜਾਂ ਖਰਾਬ ਹੋ ਜਾਂਦਾ ਹੈ। ਕੈਮਰਾ ਪਰਸਨ ਵਿਜੇ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਥਾਣਾ ਗੇਟ ਹਕੀਮਾ ਵੱਲੋਂ ਪਿਛਲੇ 24 ਘੰਟਿਆਂ ਦੌਰਾਨ ਦੋ ਮੁਕੱਦਮਿਆਂ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ ਤੇ ਦੋ ਕੱਟੇ ਸਮੇਤ 320 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਥਾਣਾ ਇਸਲਾਮਾਬਾਦ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ, ਪੰਜ ਜ਼ਿੰਦਾ ਰੌਂਦ, 100 ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਅੰਮ੍ਰਿਤਸਰ ਦੇ ਕੋਟ ਖਾਲਸਾ ਇੰਦਰਾ ਕਲੋਨੀ ਗਲੀ ਨੰਬਰ 7 ਵਿਖੇ ਉਸ ਸਮੇਂ ਸਥਿਤੀ ਤਣਾਅਪੂਰਵਕ ਹੋ ਗਈ ਜਦੋਂ ਗਲੀ ਵਿੱਚ ਰਹਿਣ ਵਾਲੇ ਦੋ ਪਰਿਵਾਰ ਆਪਸ ਵਿੱਚ ਭਿੜ ਗਏ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਬਲਜਿੰਦਰ ਕੌਰ ਨੇ ਦੱਸਿਆ ਕਿ ਉਹ ਦੇਰ ਰਾਤ ਪ੍ਰੋਗਰਾਮ ਤੋਂ ਆਪਣੇ ਘਰ ਪਰਤ ਰਹੇ ਸੀ ਕਿ ਰਸਤੇ ਵਿੱਚ ਸੁਖਵਿੰਦਰ ਸਿੰਘ ਦਾ ਮੋਟਰਸਾਈਕਲ ਲੱਗਾ ਹੋਇਆ ਸੀ, ਜਿਸ ਦੌਰਾਨ ਕਾਰ ਲੰਘਾਉਂਦੇ ਸਮੇਂ ਮੋਟਰਸਾਈਕਲ ਜ਼ਮੀਨ ਤੇ ਡਿੱਗ ਗਿਆ, ਜਿਸ ਨੂੰ ਲੈ ਕੇ ਕਹਾਸੁਣੀ ਹੋ ਗਈ ਅਤੇ ਮਾਮਲਾ ਇਸ ਕਦਰ ਵੱਧ ਗਿਆ ਕਿ ਨੌਬਤ ਹੱਥੋਂ ਪਾਈ ਤੱਕ ਆ ਗਈ ਅਤੇ ਉਹਨਾਂ ਦੀ ਕਾਰ ਨਾਲ ਪੂਰੀ ਤਰ੍ਹਾਂ ਹਮਲਾਵਰਾਂ ਵੱਲੋਂ ਭੰਨਤੋੜ ਕੀਤੀ ਗਈ। ਪੁਲਿਸ ਥਾਣਾ ਮੁਖੀ ਸਤਨਾਮ ਸਿੰਘ ਨੇ ਕਿਹਾ ਕਿ ਦੋਵਾਂ ਧਿਰਾਂ ਦੇ ਬਿਆਨ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਰਾਤੀ ਅਸੀਂ ਪਾਰਟੀ ਤੋਂ, ਫੰਕਸ਼ਨ ਤੋਂ ਆ ਰਹੇ 9:30 ਵਜੇ ਅਤੇ ਅਸੀਂ ਬੜੇ ਹਾਰਨ ਮਾਰੇ ਆਪਣੇ ਕੈਮਰਿਆਂ ਦੇ ਵੇਖਣ ਦੇ ਬਾਵਜੂਦ ਵੀ ਉਹਨੇ ਆਪਣਾ ਗੇਟ ਨਹੀਂ ਖੋਲ੍ਹਿਆ ਅਤੇ ਅਸੀਂ ਹੌਲੀ ਜਿਹੀ ਗੱਡੀ ਲੰਘਾਈ ਅਤੇ ਮੋਟਰਸਾਈਕਲ ਉਹਦਾ ਗਿਆ ਡਿੱਗ ਅਤੇ ਜਦੋਂ ਡਿੱਗ ਗਿਆ ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰਨ ਲੱਗ। ਉਸ ਤੋਂ ਬਾਅਦ ਉਹਦੀ ਵਹੁਟੀ ਸੰਗਲੀ ਕੁੱਤੇ ਦੀ ਖੋਲ੍ਹ ਕੇ ਅਤੇ ਉਹਨੇ ਮੇਰੇ ਸਿਰ 'ਚ ਮਾਰ ਦਿੱਤੀ ਆ ਅਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਅਤੇ ਜਾ ਕੇ ਇਹਨਾਂ ਰੋੜੇ ਮਾਰ ਕੇ, ਦਾਤਰ ਕਿਰਪਾਨਾਂ ਲੈ ਕੇ ਆਏ ਸੀ ਮੁੰਡੇ 60 ਜਾਣੇ ਅਤੇ ਸਾਡੀ ਸਾਰੀ ਗੱਡੀ ਵਾੜਤੀ ਆ ਅਤੇ ਸਾਡੀਆਂ ਕੰਧਾਂ ਵੱਢੀਆਂ, ਗੇਟ 'ਤੇ ਮਾਰੇ ਗਏ। ਸਰਕਾਰੀ ਗੇਟ ਆ ਉੱਥੇ ਅਤੇ ਸਰਕਾਰੀ ਗੇਟਾਂ 'ਤੇ ਵੀ ਮਤਲਬ ਵੀ ਵਾਰਦਾਤ ਹੋਈ ਆ।
ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ, ਕੋਈ ਮੋਟਰਸਾਈਕਲ ਤੇ ਵਹੀਕਲ ਕੋਈ ਗੱਡੀ ਕੱਢਣ ਤੋਂ। ਉਸ ਚੀਜ਼ ਤੋਂ ਰਾਤ ਦੋਵਾਂ ਧਿਰਾਂ ਦੇ ਉਹ ਝਗੜੇ ਦੇ ਸਾਡੇ ਕੋਲ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਤੇ ਦੂਸਰੇ ਬੰਨੇ ਉਹ ਸੁਖਵਿੰਦਰ ਸਿੰਘ ਆਏ ਸੀ। ਇਹਨਾਂ ਨੇ ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਵੀ ਸਿਰ 'ਚ ਸੱਟਾਂ ਲੱਗੀਆਂ ਨੇ ਗੁੱਝੀਆਂ ਜੀ। ਉਸ ਸੰਬੰਧੀ ਇਹਨਾਂ ਨੂੰ ਡਾਕਟਰ ਕੱਢ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ 'ਤੇ ਜਿਹੜਾ ਰਾਤ ਜ਼ਿਆਦਾ ਹੋਣ ਕਰਕੇ ਫਿਰ ਮੁਲਾਜ਼ਮ ਤੇ ਭੇਜੇ ਗਏ ਸੀ, ਪਰ ਡਾਟ ਕੱਟਣ ਤੋਂ ਬਾਅਦ ਸਵੇਰੇ ਫਿਰ ਇਹੋ ਗੱਲ ਹੋ ਗਈ, ਦੁਬਾਰਾ ਫਿਰ ਇਹ ਝਗੜ ਪਏ ਆਪਸ ਦੇ ਵਿੱਚ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਦੇਸ਼ ਦੇ ਨਾਗਰਿਕਾਂ ਲਈ ਲੋਕ ਭਲਾਈ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਅਤੇ ਲੋਕਾਂ ਨੂੰ ਕਿਵੇਂ ਉਸ ਦਾ ਲਾਭ ਮਿਲੇ, ਇਸ ਤਹਿਤ ਹਿੰਦੁਸਤਾਨ ਬਸਤੀ ਵਿਖੇ ਭਾਜਪਾ ਨੇਤਾ ਸੰਜੀਵ ਕੁਮਾਰ ਦੀ ਅਗਵਾਈ ਵਿੱਚ ਕੈਂਪ ਲਗਾਇਆ ਗਿਆ ਅਤੇ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਦੇ ਮੌਕੇ ਤੇ ਜੋ ਡਾਕੂਮੈਂਟ ਬਣਨ ਵਾਲੇ ਸੀ, ਉਹ ਵੀ ਬਣਾਏ ਗਏ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਰਾਮ ਚਾਵਲਾ, ਸੁਖਵਿੰਦਰ ਪਿੰਟੂ, ਮੋਨੂ ਮਹਾਜਨ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਹਾਜ਼ਰ ਸਨ।
ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਘਰ ਘਰ ਜਾ ਕੇ ਔਰ ਇਹ ਜਿਹੜੇ ਬੂਥ, ਜਿਹੜੇ ਕੈਂਪ ਲਾਏ ਨੇ, ਅੱਜ ਲੋਕਾਂ ਦੇ ਬਸਤੀਆਂ ਵਿੱਚ ਜਾ ਕੇ, ਘਰਾਂ ਦੇ ਲਾਗੇ ਜਾ ਕੇ ਕੈਂਪ ਲਾਏ ਜਾ ਰਹੇ ਨੇ, ਜਿੱਥੇ ਪ੍ਰਧਾਨ ਮੰਤਰੀ ਜੀ ਦੀ ਸਕੀਮਾਂ ਦੇ ਦੁਆਰਾ ਚਲਾਈ ਜਾ ਰਹੀ ਵੈਨ ਵੀ ਆ ਰਹੀ ਹੈ, ਉਹਨਾਂ 'ਚ ਪੈਂਫਲੇਟ ਵੀ ਨੇ ਔਰ ਸਾਰੇ ਅਫਸਰ ਵੀ ਅੱਜ ਆਏ ਨੇ ਜਿਹੜੀਆਂ ਇਹ ਸਕੀਮਾਂ ਦੇ ਜਾਣਕਾਰੀ ਦੇਣਗੇ ਔਰ ਸਕੀਮਾਂ ਨੂੰ ਜਿਹੜੇ ਇੱਥੋਂ ਦੇ ਵਿਅਕਤੀ ਆ ਉਹਨਾਂ ਨੂੰ ਐਨਰੋਲ ਕਰਨਗੇ।
ਪੰਜਾਬ ਦੇ ਵਿੱਚ ਜਿਹੜੇ 117 ਹਲਕੇ ਨੇ, ਉੱਥੇ 117 ਵੈਨਾਂ ਭੇਜੀਆਂ ਨੇ, ਜਿਨ੍ਹਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨੋਡਲ ਅਫਸਰ ਨੇ, ਤਾਂ ਕਿ ਉਹ ਹਰ ਜਿਹੜੀਆਂ ਵੈਨਾਂ ਹਰ ਗਲੀ ਮੁਹੱਲੇ 'ਚ ਜਾ ਰਹੀਆਂ ਨੇ, ਤਾਂ ਕਿ ਇੱਕ ਛੱਤ ਦੇ ਥੱਲੇ ਸਾਰੇ ਲੋਕ ਉੱਥੇ ਆ ਕੇ ਆਪਣੀਆਂ ਸਕੀਮਾਂ ਦਾ ਲਾਭ ਲੈ ਸਕਣ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਭੱਲਾ ਪਰਿਵਾਰ ਵੱਲੋਂ ਗਰੀਬਾਂ 'ਚ ਵੰਡਿਆ ਗਿਆ ਰਾਸ਼ਨ ਅਤੇ ਕੰਬਲ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे bottle bottle। पास आ जाने जा, बन मेरी Yamaha। Let me, let me, let me hit the throttle. Let me make you move. Let me make you move.
Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭੱਲਾ ਪਰਿਵਾਰ ਦੇ ਸਵਰਗੀ ਕ੍ਰਿਸ਼ਨ ਦੁੱਗਲ ਦੇ ਸਪੁੱਤਰ ਸੁਮਿਤ ਦੁੱਗਲ, ਜੋ ਕਿ ਪਿਛਲੇ ਕਈ ਸਾਲਾਂ ਤੋਂ ਗਰੀਬਾਂ ਅਤੇ ਲੋੜਵੰਦਾਂ ਦੀ ਸੇਵਾ ਕਰਕੇ ਸਮਾਜ ਦੀ ਸੇਵਾ ਕਰ ਰਹੇ ਹਨ, ਅਤੇ ਉਹਨਾਂ ਦੀ ਪਤਨੀ ਉਪਾਸਨਾ ਦੁੱਗਲ ਨੇ ਆਪਣੇ ਨਾਨਾ ਨਾਨੀ ਚਮਨ ਲਾਲ ਅਤੇ ਮਾਤਾ ਆਗਿਆਵੰਤੀ ਦੀ ਬਰਸੀ ਮੌਕੇ ਅਮਰੀਕਾ ਵਾਸੀ ਵਰਿੰਦਰ ਭੱਲਾ ਅਤੇ ਰਤਨਾ ਭੱਲਾ ਦੇ ਸਹਿਯੋਗ ਨਾਲ ਛੇਹਰਟਾ ਵਿਖੇ ਲੋੜਵੰਦ ਲੋਕਾਂ ਨੂੰ ਰਾਸ਼ਨ ਵੰਡਿਆ ਅਤੇ ਕੰਬਲ ਵੰਡੇ, ਜਿਸ ਦਾ ਉਦਘਾਟਨ ਸੀਨੀਅਰ ਕਾਂਗਰਸੀ ਆਗੂ ਸਤੀਸ਼ ਬੱਲੂ ਵੱਲੋਂ ਕੀਤਾ ਗਿਆ। ਅਤੇ ਇਸ ਤੋਂ ਪਹਿਲਾਂ ਉਕਤ ਸਤੀਸ਼ ਬੱਲੂ, ਸਾਬਕਾ ਕੌਂਸਲਰ ਸੁਨੀਤਾ ਦੇਵਗਨ ਅਤੇ ਭੱਲਾ ਪਰਿਵਾਰ ਨੇ ਮਰਹੂਮ ਚਮਨ ਲਾਲ ਭੱਲਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਕੇ ਸ਼ਰਧਾਂਜਲੀ ਭੇਂਟ ਕੀਤੀ। ਉਹਨਾਂ ਕਿਹਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਇਸੇ ਤਰ੍ਹਾਂ ਦੀ ਸੇਧ ਲੈਣੀ ਚਾਹੀਦੀ ਹੈ ਅਤੇ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਅਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ। ਇਸ ਮੌਕੇ ਮੁਸਕਾਨ, ਕ੍ਰਿਸ਼ਨਾ ਦੇਵਗਨ, ਰਾਜੀਵ ਵਾਸੂ, ਹਿਮਾਂਸ਼ੂ, ਹੀਰਾ ਆਦਿ ਹਾਜ਼ਰ ਸਨ।
ਮੇਰਾ ਨਾਮ ਸੁਮਿਤ ਦੁੱਗਲ ਹੈ ਜੀ। ਅੱਜ ਤੋਂ ਬੜਾ ਹੀ ਸ਼ੁਭ ਦਿਨ ਹੈ। ਜੇ ਮਾਤਾ ਪਿਤਾ ਦੀ ਸੇਵਾ ਦਾ ਜੇ ਉਦਾਹਰਨ ਲੈਣਾ ਤੇ ਸ਼੍ਰੀ ਵਰਿੰਦਰ ਭੱਲਾ ਜੀ ਕੋਲ ਪੁੱਛਿਆ ਜਾਵੇ। ਇਹਨੇ ਦੇਖੋ ਜੀ, ਅਮਰੀਕਾ 'ਚ ਬੈਠੇ ਆ ਤੇ ਉੱਥੋਂ ਇਹ ਹਰ ਮਹੀਨੇ ਪਹਿਲੋਂ ਐਨਕਾਂ ਦਾ ਲੱਗਦਾ ਸੀ, ਕੈਂਪ ਲੱਗਦਾ ਸੀ, ਆਈਸ ਕੈਂਪ ਲੱਗਦਾ ਸੀ। ਅੱਜ ਉਹਨਾਂ ਦੀ ਡੈਥ ਐਨੀਵਰਸਰੀ ਹੈ ਸ਼੍ਰੀ ਆਗਿਆਵੰਤੀ ਭੱਲਾ ਜੀ ਦੀ, ਤੇ ਅੱਜ 31 ਪਰਿਵਾਰਾਂ ਨੂੰ ਕੰਬਲ, ਰਾਸ਼ਨ ਡਿਸਟ੍ਰੀਬਿਊਟ ਕਰ ਰਹੇ ਆ। ਤੇ ਇੰਨਾ ਕੁ ਸੇਵਾ ਭਾਵ, ਮੇਰਾ ਮਨ ਇੰਨਾ ਕੁ ਜ਼ਿਆਦਾ ਖੁਸ਼ ਆ, ਭਾਵੁਕ ਹੈ, ਮੈਂ ਬੜਾ ਪ੍ਰਾਊਡ ਫੀਲ ਕਰਦਾ ਕਿ ਮੈਂ ਉਹਨਾਂ ਫੈਮਿਲੀ ਦਾ ਹਿੱਸਾ। ਤੇ ਮਾਤਾ ਪਿਤਾ ਦੀ ਸੇਵਾ ਦੇ ਉਦਾਹਰਨ ਤੇ ਮੈਂ ਤੁਹਾਨੂੰ ਦੇ ਹੀ ਦਿੱਤਾ, ਤੇ ਇਸੇ ਤਰ੍ਹਾਂ ਪ੍ਰੋਗਰਾਮ ਚੱਲਦੇ ਰਹਿਣੇ ਆ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ।
ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਆਗਿਆਵੰਤੀ ਭੱਲਾ, ਸਾਡੇ ਭੱਲਾ ਪਰਿਵਾਰ ਦੇ ਪੂਜਯ ਮਾਤਾ ਜੀ, ਉਹਨਾਂ ਦੀ ਡੈਥ ਐਨੀਵਰਸਰੀ ਦੇ ਪਹਿਲਾਂ ਤੇ ਹਰ ਮਹੀਨੇ ਇੱਥੇ ਐਨਕਾਂ ਦਾ ਕੈਂਪ ਲਗਾਉਂਦੇ ਰਹੇ ਆ, ਨਾਲ 500 ਲੋਕਾਂ ਨੂੰ ਭੋਜਨ ਕਰਵਾਉਂਦੇ ਰਹੇ ਆ। ਸਰਦੀ ਜਾਂ ਗਰਮੀ ਦੀ ਵਜ੍ਹਾ ਕਰਕੇ ਥੋੜ੍ਹੀ ਬ੍ਰੇਕ ਲਗਾਈ ਆ। ਹੁਣ ਇਸ ਤੋਂ ਬਾਅਦ ਅੱਜ ਉਹਨਾਂ ਦੀ ਡੈਥ ਐਨੀਵਰਸਰੀ ਦੇ ਸੰਬੰਧ ਵਿੱਚ 31 ਪਰਿਵਾਰਾਂ ਨੂੰ ਅਸੀਂ ਇੱਕ ਮਹੀਨੇ ਦਾ ਰਾਸ਼ਨ ਤੇ ਨਾਲ ਇੱਕ ਡਬਲ ਬੈੱਡ ਦਾ ਕੰਬਲ ਦੇ ਰਹੇ ਹਾਂ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਰਿੰਦਰ ਭੱਲਾ ਜੀ ਨਿਊਯਾਰਕ ਵਿੱਚ ਕਮਿਸ਼ਨਰ ਰਿਟਾਇਰ ਹਨ ਔਰ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਰਤਨਾ ਭੱਲਾ ਜੀ, ਜੋ ਡਿਪਟੀ ਕਮਿਸ਼ਨਰ ਰਿਟਾਇਰ ਹਨ ਨਿਊਯਾਰਕ ਵਿੱਚ, ਉਹਨਾਂ ਵੱਲੋਂ ਇਹ ਜਿਹੜਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਵਾ। ਸੋ ਮਾਤਾ ਆਗਿਆਵੰਤੀ ਜੀ ਨੇ ਜੋ ਉਹਨਾਂ ਦੇ ਵਿੱਚ ਸੰਸਕਾਰ ਭਰੇ ਆ, ਉਸ ਨੂੰ ਲਗਾਤਾਰ ਬਰਕਰਾਰ ਰੱਖਦੇ ਹੋਏ ਇਸ ਦੇ ਨਾਲ ਨਾਲ ਉਹ ਦਿੱਲੀ ਵਿੱਚ AWB ਆਗਿਆਵੰਤੀ ਭੱਲਾ ਫੂਡ ਬੈਂਕ ਵੀ ਚਲਾ ਰਹੇ ਹਨ, ਜੋ 1991 ਤੋਂ ਸਟਾਰਟ ਕੀਤਾ ਵਾ। ਲਗਭਗ 31-32 ਸਾਲ ਹੋ ਗਿਆ ਜਿਹੜਾ ਰੈਗੂਲਰ ਉਹ ਚੱਲ ਰਿਹਾ ਵਾ। ਬਾਕੀ ਲੋਕਾਂ ਨੂੰ ਵੀ ਅਰਦਾਸ ਬੇਨਤੀ ਕਰਦਾ ਹਾਂ ਕਿ ਉਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ ਇਸੇ ਤਰ੍ਹਾਂ ਧਰਮ ਦੇ ਕਾਰਜ ਕਰਦੇ ਰਹਿਣ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ।
ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨਾ ਚੰਗੀ ਗੱਲ ਹੈ, ਪਰ ਕਿਸੇ ਜ਼ਰੂਰਤਮੰਦ ਨੂੰ ਜ਼ਰੂਰਤ ਵੇਲੇ ਮਦਦ ਦੇਣੀ ਸਭ ਤੋਂ ਵੱਡੀ ਸੇਵਾ ਹੈ। ਇਸੇ ਤਰ੍ਹਾਂ ਦਾ ਇੱਕ ਉਪਰਾਲਾ ਭੱਲਾ ਪਰਿਵਾਰ ਵੱਲੋਂ ਕੀਤਾ ਗਿਆ। ਭੱਲਾ ਪਰਿਵਾਰ ਵੱਲੋਂ ਆਪਣੀ ਸਵਰਗਵਾਸੀ ਮਾਤਾ ਦੀ ਯਾਦ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਤੇ ਰਾਸ਼ਨ ਭੇਂਟ ਕੀਤੇ ਗਏ। ਸੋ ਭੱਲਾ ਪਰਿਵਾਰ ਵੱਲੋਂ ਸਮੇਂ-ਸਮੇਂ ਤੇ ਮੈਡੀਕਲ ਕੈਂਪ ਵੀ ਲਗਾਏ ਜਾਂਦੇ ਨੇ। ਆਪਣੇ ਸਵਰਗਵਾਸੀ ਮਾਤਾ ਪਿਤਾ ਦੀ ਯਾਦ ਵਿੱਚ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਸ਼ਲਾਘਾਯੋਗ ਹੈ। ਅੰਮ੍ਰਿਤਸਰ ਤੋਂ Vijay Kumar, Fastway news.
Shri Ram Ashram public school ਵਿਖੇ ਕਿਡਸ ਕਾਰਨੀਵਲ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ SDM Majitha doctor Harnoor Kaur Dhillon, chairperson FICCI FLO miss Himani Arora ਅਤੇ BDS MDS doctor Sarika Kapila ਨੇ ਸ਼ਿਰਕਤ ਕੀਤੀ ਅਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਕਿਡਸ ਕਾਰਨੀਵਲ ਦੇ ਸੰਬੰਧ ਵਿੱਚ ਸਕੂਲ ਦੀ ਪ੍ਰਿੰਸੀਪਲ ਵਿਨੋਦਿਤਾ ਸਾਂਖਿਆਨ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
हर साल हम ये बेबी शो करते हैं, जिसमें हमारे खुद के स्कूल के बच्चे नहीं पार्टिसिपेट करते। हमारे बच्चों के लिए हम बहुत सारे इवेंट्स ऑर्गेनाइज करते हैं, उनको बहुत सारे प्लेटफॉर्म्स मिल जाते हैं एक कॉन्फिडेंस बिल्डिंग के लिए, एक अपना हुनर दिखाने के लिए। I hope they have a good enjoyable time. It's a good platform for mothers, families as well as for children.
जो अभी नज़ारा देखा स्टेज पे, वो बहुत ही ब्यूटीफुल था। I think तीन या चार ग्रुप्स थे बच्चों के जिन्होंने परफॉर्म किया, डिफरेंट डिफरेंट कल्चर्स पे कल्चरल प्रोग्राम किया। छोटे छोटे बच्चे थे, but the amount of confidence was amazing. बहुत ही मज़ा आया देख के, and I just got to know that बहुत ही स्ट्रक्चर्ड प्लानिंग है। पूरी मैनेजमेंट को मेरा बहुत बहुत बधाई।
All Muslim Welfare Society India ਵੱਲੋਂ ਪ੍ਰਧਾਨ ਮਾਨਿਕ ਅਲੀ ਦੀ ਅਗਵਾਈ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਉਹਨਾਂ ਦੇ ਦਫ਼ਤਰ ਵਿਖੇ ਮੁਲਾਕਾਤ ਕਰਦਿਆਂ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਮੁਸਲਿਮ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਿਲਾਂ ਸੰਬੰਧੀ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਸਿਰਾਜੁਲ ਹਕ, ਸਬਰ ਅਲੀ, ਰਵੀ, ਸਮੀਰ ਅਲੀ, ਰਾਕੇਸ਼ ਕੁਮਾਰ, ਸ਼ਾਹਨਵਾਜ਼, ਗਾਜ਼ੀ ਰਹਿਮਾਨ ਸਮੇਤ ਜਥੇਬੰਦੀ ਦੇ ਸਮੂਹ ਆਗੂ ਮੌਜੂਦ ਸਨ। ਅਖਿਲ ਭਾਰਤੀ ਹਿੰਦੂ ਮਹਾਸਭਾ ਦੇ ਰਾਸ਼ਟਰੀ ਪ੍ਰਧਾਨ ਰਾਜਸ਼੍ਰੀ ਚੌਧਰੀ ਅੰਮ੍ਰਿਤਸਰ ਪਹੁੰਚੇ। ਇਸ ਮੌਕੇ ਪੰਜਾਬ ਦੇ ਸਾਬਕਾ ਸੂਬਾ ਪ੍ਰਧਾਨ ਰਾਜ ਸ਼ਰਮਾ ਅਤੇ ਰਾਸ਼ਟਰੀ ਪ੍ਰਧਾਨ ਹਿੰਦੂ ਸੰਘਰਸ਼ ਕਮੇਟੀ ਸਚਿਨ ਮਹਿਰਾ ਨੇ ਉਹਨਾਂ ਦਾ ਅੰਮ੍ਰਿਤਸਰ ਪਹੁੰਚਣ ਤੇ ਸਵਾਗਤ ਕੀਤਾ ਅਤੇ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਭਗਵਾਨ ਲਕਸ਼ਮੀ ਨਾਰਾਇਣ ਜੀ ਦਾ ਆਸ਼ੀਰਵਾਦ ਲਿਆ ਅਤੇ ਰਾਮ ਮੰਦਿਰ ਲਈ ਪਾਣੀ ਅਤੇ ਮਿੱਟੀ ਦਾ ਚੜਾਵਾ ਅਯੋਧਿਆ ਲੈ ਜਾਇਆ ਗਿਆ।
खासियत यही है कि अखिल भारत हिंदू महासभा राम जन्मभूमि का पक्षकार रहते हुए विजय प्राप्त किया राम जन्मभूमि के ऊपर, जो केस चल रहा था 70 साल। उसके बाद जब हिंदू समाज ने मंदिर निर्माण किया, उसका भी उद्घाटन का समय आ गया। तो अभी हम लोग देवप्रयाग का त्रिवेणी से पानी लिए हैं और उधर का जो रघुनाथ मंदिर है, जहाँ पे राम जी ने तपस्या किया था, उसका मिट्टी लेके हम लोग अयोध्या तक पहुँचा देंगे।
और सारा उन्होंने यहाँ से जल और मिट्टी का जो वहाँ अयोध्या में पहुँचाना है, उसको रामलला जी को स्नान कराना है, उसके संदर्भ में आज इन्होंने यहाँ आए थे।
ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਵਿਖੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਥਾ ਕੀਰਤਨ ਸੁਖਦਾਇ ਸਮਾਗਮ ਦਾ ਆਯੋਜਨ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਅਤੇ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਉਹਨਾਂ ਕੀਰਤਨ ਕਰਕੇ ਸੰਗਤਾਂ ਨੂੰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਬਾਰੇ ਜਾਣੂ ਕਰਵਾਇਆ। ਇਸ ਮੌਕੇ ਤੇ ਮੈਨੇਜਰ ਪਰਮਜੀਤ ਸਿੰਘ, ਦਲਬੀਰ ਸਿੰਘ, ਸਤਿੰਦਰਪਾਲ ਸਿੰਘ ਕਾਲੂ, ਹਰਿੰਦਰ ਸਿੰਘ, ਓਂਕਾਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਇਹ ਮਹਾਨ ਅਦੁੱਤੀ ਸ਼ਹਾਦਤ, ਜਿਹਦਾ ਦੁਨੀਆ ਦੇ ਵਿੱਚ ਕੋਈ ਸੰਨ ਨਹੀਂ ਹੈਗਾ, ਉਹ ਸ਼ਹਾਦਤ ਨੂੰ ਅਸੀਂ ਨਮਸਕਾਰ ਕਰਦੇ ਹੋਏ ਪੰਜ ਸਹਿਜ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਥੇ ਚੱਲ ਰਹੇ ਨੇ, ਜਿਨ੍ਹਾਂ ਦੇ ਭੋਗ ਪੈਣਗੇ। ਉਪਰੰਤ ਮਹਾਨ ਗੁਰਮਤਿ ਸਮਾਗਮ, ਜਿਨ੍ਹਾਂ ਵਿੱਚ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੀ ਹਾਜ਼ਰੀਆਂ ਭਰ ਰਹੇ ਨੇ, ਦਾਸਾਂ ਦੀ ਵੀ ਹਾਜ਼ਰੀ ਏ, ਅਨੇਕਾਂ ਭੈਣਾਂ ਦੇ ਜਥੇ ਹਾਜ਼ਰੀ ਭਰ ਰਹੇ ਨੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਏ, ਇਹਨਾਂ ਸਮਾਗਮਾਂ ਵਿੱਚ ਸ਼ਿਰਕਤ ਕਰਕੇ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਸਕਾਰ ਕਰੀਏ ਜੀ।
ਕੋਸਾ ਟਰਸਟ ਵੱਲੋਂ ਕੈਟੀ ਕਲਾਂ ਵਿਖੇ ਪੇਂਟਿੰਗ ਮੁਕਾਬਲੇ ਕਰਵਾਏ ਗਏ, ਜਿਸ ਵਿੱਚ 15 ਸਕੂਲਾਂ ਦੇ 125 ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪ੍ਰਿੰਸੀਪਲ ਡਾਕਟਰ ਰਜਨੀ ਡੋਗਰਾ ਨੇ ਸ਼ਿਰਕਤ ਕੀਤੀ। ਸਾਰੇ ਵਿਦਿਆਰਥੀਆਂ ਨੂੰ ਮੈਡਲ, ਰਿਫਰੈਸ਼ਮੈਂਟ ਅਤੇ ਤੋਹਫੇ ਦਿੱਤੇ ਗਏ। 17 ਵਿਦਿਆਰਥੀਆਂ ਨੂੰ ਨਕਦ ਇਨਾਮ ਵੀ ਦਿੱਤੇ ਗਏ। ਇਸ ਮੌਕੇ ਸੈਕਟਰੀ ਰਾਜੇਸ਼ ਰੈਨਾ, ਡਾਇਰੈਕਟਰ ਬ੍ਰਿਜੇਸ਼ ਜੌਲੀ, ਡਾਕਟਰ ਲਲਿਤ ਗੋਪਾਲ ਪ੍ਰਾਸ਼ਰ, ਗੁਰਵਿੰਦਰਪਾਲ ਸਿੰਘ, ਮੰਜੂ ਕੁਮਾਰ, ਕੰਚਨ ਅਰੋੜਾ ਵੀ ਮੌਜੂਦ ਸਨ।
तो लास्ट वीक हमने छोटे बच्चों का कंपटीशन कराया था, आज सीनियर्स का था, मतलब तीन ग्रुप्स थे, starting from 6 to 12th। So I am very happy कि we had around 100 plus students from various schools। बहुत अच्छा काम किया इन्होंने और जितने भी आज सीनियर आर्टिस्ट यहाँ पर आए थे, जो हमारे चीफ गेस्ट मैम आए थे, जो उनका इंस्पिरेशनल एक स्पीच था बच्चों के लिए, मैं चाहूँगा कि वो बच्चे अडेप्ट करें और जो पेंटिंग का जो उनका कार्यशैली है, उसको इम्प्रूव करें दिन ब दिन।
ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ 669ਵਾਂ ਜਯੰਤੀ ਮਹਾਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਵਿਖੇ 11 ਫਰਵਰੀ 2024 ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਦ ਦਾਸ ਜੀ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸ ਸੰਬੰਧ ਵਿੱਚ 9 ਫਰਵਰੀ 2024 ਨੂੰ ਸ਼ੋਭਾ ਯਾਤਰਾ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਜੀ ਤੋਂ ਕੱਢੀ ਜਾਵੇਗੀ। ਬਾਬਾ ਲਾਲ ਦਿਆਲ ਜੀ ਦੇ ਜਯੰਤੀ ਮਹੋਤਸਵ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਹਨ। ਇਸੇ ਤਹਿਤ 22 ਦਸੰਬਰ ਨੂੰ ਪ੍ਰਭਾਤ ਫੇਰੀ ਜੋੜਾ ਫਾਟਕ ਇਲਾਕੇ ਤੋਂ ਕੱਢੀ ਗਈ।
ਪ੍ਰਾਚੀਨ ਮੰਦਿਰ ਠਾਕੁਰ ਦਵਾਰਾ ਲੋਹਗੜ੍ਹ ਵਿਖੇ ਸ਼੍ਰੀਮਦ ਭਾਗਵਤ ਕਥਾ ਵਰਿੰਦਾਵਨ ਤੋਂ ਆਏ ਸ਼੍ਰੀ ਗੋਵਿੰਦ ਕ੍ਰਿਸ਼ਨ ਸ਼ਾਸਤਰੀ ਜੀ ਕਰ ਰਹੇ ਹਨ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਤਰਨਤਾਰਨ ਪੁਲਿਸ ਵੱਲੋਂ ਲੋੜੀਂਦਾ ਗੈਂਗਸਟਰ ਕੀਤਾ ਗਿਆ ਗ੍ਰਿਫਤਾਰ। ਅੰਮ੍ਰਿਤਸਰ ਪੁਲਿਸ ਵੱਲੋਂ ਦਰਬਾਰ ਸਾਹਿਬ ਦੇ ਨੇੜੇ ਹੋਟਲਾਂ ਦੀ ਕੀਤੀ ਗਈ ਚੈਕਿੰਗ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਇਮਾਰਤ ਨੂੰ ਰੰਗ ਰੋਗਨ ਕਰਨ ਦੀ ਕਾਰ ਸੇਵਾ ਕੀਤੀ ਗਈ ਸ਼ੁਰੂ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।